ਰਵੀਕਰਨ ਕਾਹਲੋਂ, ਰਵਨ ਕਵੀ ਕਾਹਲੋਂ ਨੂੰ ਮੈਂ 3 ਵਜੇ ਸਵੇਰੇ ਟੈਲੀਫੋਨ ਕੀਤਾ, ਕਿਉਂਕਿ ਮੈਨੂੰ ਪੁਲਿਸ ਡੀਜੀਪੀ ਦਾ ਟੈਲੀਫੋਨ ਆਇਆ ਕਿ ਸਰ, ਇੱਕ ਡਰੋਨ ਰਵੀਕਰਨ ਕਾਹਲੋਂ ਦੇ ਸਾਹਮਣੇ ਇੱਕ ਆਇਆ, ਸਾਡੀ ਖਬਰ ਹੈ ਕਿ ਉਹਦੇ ਮੇਨ ਦਰਵਾਜ਼ੇ ਦੇ ਜਿੱਥੇ ਉਹਦਾ ਘਰ ਹੈ, ਮੈਂ ਤਾਂ ਗਿਆ ਨਹੀਂ ਕਦੇ, ਉਹਦੇ ਸਾਹਮਣੇ ਟੋਆ ਪੱਟ ਕੇ ਉਹਨਾਂ ਨੇ ਇੱਕ ਬੰਬ ਰੱਖਿਆ।
ਪੰਜਾਬ ਟਿਊਬਵੈੱਲ ਕਾਰਪੋਰੇਸ਼ਨ ਦੇ ਸਾਬਕਾ ਚੇਅਰਮੈਨ, ਬੀਜੇਪੀ ਦੇ ਸੀਨੀਅਰ ਆਗੂ ਅਤੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਭਾਰਤੀ ਜਨਤਾ ਪਾਰਟੀ ਦੇ ਇੰਚਾਰਜ ਰਵੀਕਰਨ ਸਿੰਘ ਕਾਹਲੋਂ ਨੂੰ ਮਾਰਨ ਲਈ ਸਰਹੱਦ ਪਾਰੋਂ ਆਈ ਸੀ ਹਥਿਆਰਾਂ ਦੀ ਵੱਡੀ ਖੇਪ। ਡਰੋਨ ਰਾਹੀਂ ਰਵੀਕਰਨ ਸਿੰਘ ਕਾਹਲੋਂ ਦੇ ਘਰ ਬਾਹਰ ਸੁੱਟੇ ਗਏ ਸਨ ਹਥਿਆਰ। ਅੱਧੀ ਰਾਤ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਫੋਨ ਕਰ ਰਵੀਕਰਨ ਸਿੰਘ ਕਾਹਲੋਂ ਨੂੰ ਕੀਤਾ ਸੀ ਸੂਚਿਤ। ਪੁਲਿਸ ਦੀ ਮੁਸਤੈਦੀ ਕਾਰਨ ਬਚੀ ਸੀ ਰਵੀਕਰਨ ਸਿੰਘ ਕਾਹਲੋਂ ਦੀ ਜਾਨ। ਬੀਤੇ ਕੱਲ੍ਹ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਇੱਕ ਭਰਵੇਂ ਜਨਤਕ ਇਕੱਠ ਨੂੰ ਸੰਬੋਧਨ ਕਰਦਿਆਂ ਵੱਡੇ ਸਨਸਨੀਖੇਜ ਖੁਲਾਸੇ ਕੀਤੇ ਗਏ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਮਰਹੂਮ ਸਾਬਕਾ ਵਿਧਾਨ ਸਭਾ ਦੇ ਸਪੀਕਰ ਨਿਰਮਲ ਸਿੰਘ ਕਾਹਲੋਂ ਦੇ ਬੇਟੇ, ਜੋ ਕਿ ਪੰਜਾਬ ਟਿਊਬਵੈੱਲ ਕਾਰਪੋਰੇਸ਼ਨ ਦੇ ਸਾਬਕਾ ਚੇਅਰਮੈਨ ਵੀ ਹਨ ਅਤੇ ਹੁਣ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਬੀਜੇਪੀ ਇੰਚਾਰਜ ਸਨ, ਰਵੀਕਰਨ ਸਿੰਘ ਕਾਹਲੋਂ ਨੂੰ ਮਾਰਨ ਲਈ ਸਰਹੱਦ ਪਾਰੋਂ ਵੱਡੀ ਖੇਪ ਆਈ ਸੀ। ਉਹਨਾਂ ਨੇ ਕਿਹਾ ਕਿ ਉਸ ਸਮੇਂ ਉਹ ਪੰਜਾਬ ਦੇ ਮੁੱਖ ਮੰਤਰੀ ਸਨ ਅਤੇ ਉਹਨਾਂ ਨੂੰ ਡੀਜੀਪੀ ਵੱਲੋਂ ਸੂਚਿਤ ਕੀਤਾ ਗਿਆ ਸੀ ਕਿ ਰਵੀਕਰਨ ਸਿੰਘ ਕਾਹਲੋਂ ਨੂੰ ਮਾਰਨ ਲਈ ਡਰੋਨ ਰਾਹੀਂ ਉਹਨਾਂ ਦੇ ਘਰ ਦੇ ਬਾਹਰ ਹਥਿਆਰਾਂ ਦੀ ਖੇਪ ਆਈ ਹੈ ਅਤੇ ਉਹਨਾਂ ਵੱਲੋਂ ਤੜਕਸਾਰ 3 ਵਜੇ ਰਵੀਕਰਨ ਸਿੰਘ ਕਾਹਲੋਂ ਨੂੰ ਸੂਚਿਤ ਕੀਤਾ ਗਿਆ ਸੀ। ਸੁਣਾਉਂਦੇ ਹਾਂ ਕੀ ਕੁਝ ਕਿਹਾ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ।
ਤੁਹਾਡੇ ਗੈਂਗਸਟਰਿਜ਼ਮ ਵਧ ਰਹੀ ਹੈ, ਲੋਕਾਂ ਦੇ ਕਤਲ ਹੋ ਰਹੇ ਨੇ, ਪਾਕਿਸਤਾਨ ਦੇ ਨਾਅਰੇ ਵੱਜ ਰਹੇ ਨੇ ਤੇਜ਼ੀ ਨਾਲ ਸਾਡੇ ਖਿਲਾਫ। ਜਿਹੜੇ ਹਥਿਆਰ ਆਉਂਦੇ ਨੇ, ਇੱਥੇ ਆਉਂਦੇ ਨੇ। ਮੈਨੂੰ ਯਾਦ ਹੈ, ਜਦੋਂ ਸ਼ੁਰੂ 2002 ਚ ਮੈਂ ਮੁੱਖ ਮੰਤਰੀ ਬਣਿਆ ਸੀ, ਮੈਂ ਪ੍ਰਧਾਨ ਮੰਤਰੀ ਨੂੰ ਜਾ ਕੇ ਕਿਹਾ ਕਿ ਜਿਹੜੇ ਇਹ ਪਹਿਲਾਂ ਤਾਂ ਤਾਰ ਦੇ ਨੀਚੇ ਦੀ ਆ ਕੇ ਇਹ ਲਿਆਉਂਦੇ ਸੀ ਆਪਣੇ ਜਿਹੜੇ ਕੋਲ ਹਥਿਆਰ ਸੀ, ਉਹ ਤੋਂ ਬਾਅਦ ਫਿਰ ਨਦੀ ਪਾਰ ਕਰ ਦਿੰਦੇ ਸੀ। ਫਿਰ ਛੋਟੇ ਛੋਟੇ ਡਰੋਨ ਬਣੇ ਜਿਹੜੇ ਪਾਕਿਸਤਾਨ ਤੋਂ ਨਦੀ ਰਾਵੀ ਟੱਪ ਕੇ ਦੂਜੇ ਪਾਸੇ ਦੂਜੇ ਕੰਢੇ ਜਾ ਕੇ ਉੱਥੇ ਗਿਰਦੇ ਸੀ। ਇੱਕ ਦਿਨ ਸਾਡੇ ਨਾਲ ਹੁਣ ਜੁੜੇ ਹੋਏ ਨੇ ਆਪਣੇ ਸਪੀਕਰ ਸਾਹਿਬ ਦੇ ਬੇਟੇ, ਜਿਹੜੇ ਆਪਣੇ ਗੁਰਦਾਸਪੁਰ ਤੋਂ, ਨਹੀਂ, ਨਹੀਂ, ਅਟਵਾਲ ਸਾਹਿਬ ਨਹੀਂ, ਆਪਣੇ ਦੂਜੇ, ਐਨੀਵੇ, ਹਾਂ, ਰਵੀਕਰਨ ਕਾਹਲੋਂ, ਰਵਨ ਕਵੀ ਕਾਹਲੋਂ ਨੂੰ ਮੈਂ 3 ਵਜੇ ਸਵੇਰੇ ਟੈਲੀਫੋਨ ਕੀਤਾ, ਕਿਉਂਕਿ ਮੈਨੂੰ ਪੁਲਿਸ ਡੀਜੀਪੀ ਦਾ ਟੈਲੀਫੋਨ ਆਇਆ ਕਿ ਸਰ, ਇੱਕ ਡਰੋਨ ਰਵੀਕਰਨ ਕਾਹਲੋਂ ਦੇ ਸਾਹਮਣੇ ਇੱਕ ਆਇਆ, ਸਾਡੀ ਖਬਰ ਹੈ ਕਿ ਉਹਦੇ ਮੇਨ ਦਰਵਾਜ਼ੇ ਦੇ ਜਿੱਥੇ ਉਹਦਾ ਘਰ ਹੈ, ਮੈਂ ਤਾਂ ਗਿਆ ਨਹੀਂ ਕਦੇ, ਉਹਦੇ ਸਾਹਮਣੇ ਟੋਆ ਪੱਟ ਕੇ ਉਹਨਾਂ ਨੇ ਇੱਕ ਬੰਬ ਰੱਖਿਆ।
ਔਰ ਉਹਦੇ ਕੁਝ ਪਿਸਟਲਾਂ ਵਗੈਰਾ ਹੁਣ ਨਿਕਲੀਆਂ ਨੇ, ਉਹ ਕਿਸੇ ਝਾੜੀ ਦੇ ਵਿੱਚ ਲੁਕਾਈਆਂ ਨੇ। ਕੱਲ੍ਹ ਆ ਕੇ ਉਹਨਾਂ ਨੂੰ ਲੈਣਾ ਸੀ, ਸਾਨੂੰ ਪਤਾ ਲੱਗ ਰਿਹਾ, ਲੇਕਿਨ ਇਹ ਖਤਰੇ ਦਾ ਕੰਮ ਹੈ ਉਸ ਪਰਿਵਾਰ ਵਾਸਤੇ। ਤਾਂ 3 ਵਜੇ, 3:30 ਵਜੇ ਮੈਂ ਉਹਨੂੰ ਉਠਾਇਆ। ਮੈਂ ਕਿਹਾ, ਰਵੀ, ਤੂੰ ਸਾਹਮਣੇ ਦੇ ਦਰਵਾਜ਼ੇ ਤੋਂ ਕਿਸੇ ਨੂੰ ਜਾਣ ਦੇਈਂ, ਤੇਰੇ ਉੱਥੇ ਇਹਨਾਂ ਨੇ ਬੰਬ ਲਾਇਆ ਹੋਇਆ। ਉਹ ਨਹੀਂ ਗਿਆ, ਦੂਜੇ ਪਾਸਿਓਂ ਦੂਜੇ ਦਰਵਾਜ਼ਿਆਂ ਤੋਂ ਨਿਕਲ ਗਿਆ। ਔਰ ਅਗਲੇ ਦਿਨ ਆਰਮੀ ਨੇ ਆ ਕੇ, ਉਹਨੇ ਇੰਜੀਨੀਅਰਸ ਨੇ ਉਹਨੂੰ ਸਾਫ਼ ਕੀਤਾ, ਉਹ ਬੰਬ ਕੱਢ ਲਿਆ, ਪੁਲਿਸ ਨੇ ਹਥਿਆਰ ਫੜ ਲਏ। ਆਹ ਕੁਛ ਹੋ ਰਿਹਾ ਸੀ ਉੱਥੇ। ਫਿਰ 7 ਕਿਲੋਮੀਟਰ ਤਾਈਂ ਜਾਣ ਲੱਗੇ। ਹੁਣ 40 ਮੀਟਰ, ਜਦੋਂ ਮੈਂ ਸਰਕਾਰ ਛੱਡੀ ਉਦੋਂ 40 ਮੀਟਰ ਤੇ ਜਾ ਰਹੇ ਸੀ ਇਹਨਾਂ ਦੇ ਡਰੋਨ। ਹੁਣ ਡਰੋਨ ਤਾਂ ਸਾਰੇ ਕਿਤੇ ਹਿੰਦੁਸਤਾਨ 'ਚ ਹੀ ਘੁੰਮ ਰਹੇ। ਔਰ ਕੀ ਕੱਲ੍ਹ ਦੇ ਅਖਬਾਰ 'ਚ ਤੁਸੀਂ ਦੇਖਿਆ ਹੋਣਾ ਹੈ ਕਿ ਕਿਤੇ ਅੰਮ੍ਰਿਤਸਰ ਦੇ ਵਿੱਚ ਇੱਕ ਡਰੋਨ 'ਚ 35 ਕਿਲੋ ਹੈਰੋਇਨ ਪਕੜੀ ਗਈ। ਕਿਸ ਵਾਸਤੇ ਹੈਰੋਇਨ? ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹਨਾਂ ਨੂੰ, ਉਹਨਾਂ ਦਾ ਜ਼ਿੰਦਗੀ ਖਰਾਬ ਕਰਦੇ ਹੋ ਤੁਸੀਂ। ਪਾਕਿਸਤਾਨ ਨੂੰ ਅਗਰ ਡਰ ਹੈ, ਸਾਡਾ ਬਾਰਡਰ ਲੱਗਦਾ ਹੈ ਜੰਮੂ ਤੋਂ ਲੈ ਕੇ ਫਾਜ਼ਿਲਕਾ ਤੱਕ, 600 ਕਿਲੋਮੀਟਰ ਤੋਂ ਜ਼ਿਆਦਾ ਬਾਰਡਰ ਹੈ। ਇਹਦੇ ਵਿੱਚ ਸਾਰੇ ਅਗਰ ਬਰਬਾਦ ਹੋ ਜਾਣ, ਸਾਡੇ ਮੁੰਡੇ ਸਾਰੇ ਨਸ਼ੇ ਨਾਲ ਖਤਮ ਹੋ ਜਾਣ, ਤਾਂ ਉਹਨਾਂ ਦੀ ਸੁਰੱਖਿਆ ਇਹਦੇ ਵਿੱਚ ਹੈ ਕਿ ਪੰਜਾਬ ਖਤਮ ਹੋ ਜਾਏ।